ਕੁੜੀਆਂ ਦੀ ਕਬੱਡੀ। ਏ ਚੱਲ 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 ਦੇ। ਚੱਲ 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 ਗਈ। ਇਹ ਉਹ ਲਾ ਦੇ ਢੇਰੀ ਦੇ ਹੱਥ। ਕੁੜੀਆਂ ਵੀ ਘੱਟ ਨਹੀਂ ਮਿੱਤਰੋ।
ਪਹਿਲਾਂ ਮੈਨੂੰ ਪਤਾ ਨਹੀਂ ਸੀ, ਮੈਂ ਬੋਲ ਕੇ ਬਣਾ ਲੈਂਦਾ ਸੀ।
ਦੇਖੋ ਗਰਾਊਂਡ ਦੇ ਨਜ਼ਾਰੇ। ਐਂ ਆ। ਉਹ ਦੇ, ਨਿੱਕੇ ਤੋਂ ਨਿੱਕੇ ਕਬੱਡੀ ਪਲੇਅਰ। ਫੜ ਲਾ, ਫੜ ਲਾ ਕਰਾਂ, ਢਾਹ ਲਾ, ਢਾਹ ਲਾ, ਢਾਹ ਲਾ, ਢਾਹ ਲਾ। ਦੱਬ ਲਿਆ ਥੱਲੇ। ਥਾਪੀ ਮਾਰ ਦੇ, ਥਾਪੀ ਮਾਰ ਦੇ, ਥਾਪੀ ਮਾਰ ਦੇ। ਕਹਿ ਢਾਹ ਲਿਆ। ਢਾਹ ਲਿਆ, ਢਾਹ ਲਿਆ। ਆਹ ਦੇਖ, ਚੜ੍ਹਦੇ ਤੋਂ ਚੜ੍ਹਦੇ ਪਲੇਅਰ ਆ ਇੱਥੇ। ਐਂ ਮਾਰਦੇ ਧੌਲਾਂ। ਉਧਰ ਵੱਡੇ ਗਾਹ ਹੀ ਪੈਂਦਾ ਚਾਰ ਚੁਫੇਰੇ। ਮੂਸੇ ਵਾਲਾ, ਮੂਸੇ ਵਾਲਿਆਂ ਵਾਂਗੂ ਮਾਰਦੇ ਥਾਪੀਆਂ। ਪਟਕਾ ਬੰਨ੍ਹ ਲੈਂਦੇ, ਪਟਕਾ ਬੰਨ੍ਹ ਲੈਂਦੇ। ਦੇਖ। ਹੈਂ। ਪਿੰਡ ਦੀਪਾ ਬੰਗੀ ਦਾ ਗਰਾਊਂਡ ਆ ਮਿੱਤਰੋ। ਪਹਿਲਾਂ ਵੀ ਕਈ ਵਾਰੀ ਦੱਸਿਆ, ਦੋ ਤਿੰਨ ਜਵਾਕਾਂ ਤੋਂ ਸ਼ੁਰੂ ਹੋਇਆ ਕੰਮ, ਇੰਨਿਆਂ ਤੱਕ ਪਹੁੰਚ ਗਿਆ। ਦੇਖੋ।
ਜਿੱਧਰ ਦੇਖੋ ਖਿਡਾਰੀ ਖਿਡਾਰੀ ਆ। 4 ਸਾਲਾਂ ਦਾ ਜਵਾਕ ਦੂਜੀ ਕਲਾਸ 'ਚ ਪੜ੍ਹਦਾ ਜਿਹੜਾ, ਉੱਥੋਂ ਲੈ ਕੇ ਤੇ ਅੱਜ 26 ਕੁੜੀਆਂ ਪਹੁੰਚੀਆਂ ਇੱਥੇ, 26। 2.5 ਕੁ ਸਾਲਾਂ ਦਾ ਸਫ਼ਰ ਆ ਇਹ। ਆਹ ਡੇਲੀ ਤਿਆਰੀ ਕਰਾਉਂਦੇ ਆ, ਜਿਹੜੀ ਤਿਆਰੀ ਤੁਹਾਨੂੰ 6500, 5500 ਰੁਪਏ ਮਹੀਨੇ ਨਾਲ ਹੁੰਦੀ ਆ, ਤੇ ਇੱਥੇ ਉਹ ਫ੍ਰੀ 'ਚ ਹੁੰਦੀ ਆ। ਤੇ ਇੱਥੇ ਜਨਮ ਦਿਨ ਮਨਾਉਣ ਆਉਣ ਲੱਗ ਗਏ ਲੋਕ, ਕੇਲੇ ਜਾਂ ਹੋਰ ਚੀਜ਼ਾਂ। ਤੇ ਉਹ ਪਾਸੇ ਮੁੰਡੇ ਆ ਜਿਵੇਂ, ਤੇ ਐ ਨਹੀਂ ਵੀ ਕੁੜੀਆਂ ਨਾਲ ਸ਼ਰਾਰਤ ਹੋ ਜੂ, ਪੂਰੀ ਨਿਗਾਹ ਰੱਖੀ ਜਾਂਦੀ ਆ। ਉਹ ਬੈਠੀਆਂ ਜਿਵੇਂ 25, 26 ਕੁੜੀਆਂ, ਉਹਨਾਂ ਦੇ ਮੂੰਹ ਨਹੀਂ ਦਿਖਾਉਂਦੇ ਆਪਾਂ। ਚੱਲ ਖੇਡਣ ਵੇਲੇ ਤਾਂ ਗੱਲ ਅਲੱਗ ਆ, ਵੀਡੀਓ ਬਣ ਜਾਂਦੀ ਆ। ਮੰਨ ਲਓ ਭਰੋਸਾ ਕਰਕੇ ਕੁੜੀਆਂ ਵੀ ਖੇਡਣ ਲੱਗ ਗਈਆਂ ਕਬੱਡੀ। ਚੱਕ ਤੇ ਮਿੱਟੀ ਨਾਲ ਆਹ ਮਿੱਟੀ ਹੋਈ ਜਾਂਦੇ ਆ, ਮਿੱਟੀ ਚੋਂ ਸਾਰੇ ਤੱਤ ਮਿਲਦੇ ਆ। ਜ਼ਿਆਦਾ ਡਿਟੇਲ 'ਚ ਨਹੀਂ ਤੁਹਾਨੂੰ ਦੱਸਦੇ ਅੱਜ, ਫੇਰ ਦੱਸਾਂਗੇ ਕਦੇ। ਦੇਖ ਐ ਐਨੇ ਆ ਜਵਾਕ। ਦੇਖੋ, ਉਹ ਕਬੱਡੀ ਹੋਈ ਜਾਂਦੀ ਕੁੜੀਆਂ ਦੀ। ਆਹ ਦੇਖ, ਕੁੜੀ ਆ ਗਈ ਨਿੱਕੀ ਜਿਹੀ। ਢਾਲਾ, ਢਾਲਾ, ਢਾਲਾ। ਤੇਰਾ ਨਾਮ ਕੀ ਆ? ਹੈਂ? ਕੀ? ਕੋਨੂ। ਅੱਛਾ, ਤੂੰ ਤਾਂ ਬਾਹਲੀ ਸੋਹਣੀ ਆ। ਹੈਂ? ਹੱਸਦੀ ਕਿੰਨਾ ਸੋਹਣਾ ਤੂੰ। ਢਾਲਾ, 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 ਢਾਲਾ। ਗਾਹ ਹੀ ਪੈਂਦਾ। ਆਹ ਢਾਲਿਆ। ਇਹ ਬਾਹਲੀ ਤਗੜੀ ਆ ਕੁੜੀ। ਆਹ ਰੰਗ ਆ ਮਿੱਤਰੋ, ਜਿੱਧਰ ਦੇਖੋਗੇ ਕਬੱਡੀ ਕਬੱਡੀ ਹੋਈ ਜਾਂਦੀ, ਕਬੱਡੀ, ਕਬੱਡੀ, ਕਬੱਡੀ। ਦੇਖ, ਦੇਖ, ਲੈ ਗਿਆ ਖਿੱਚ ਕੇ, ਲੈ ਗਿਆ ਗਿਆਨੀ ਨੂੰ, ਲੈ ਗਿਆ, ਲੈ ਗਿਆ, ਲੈ ਗਿਆ। ਆਹ ਢਾਲਿਆ, ਲੈ ਕੁੜੀ ਨੇ ਢਾਲਿਆ, ਆਹ ਢਾਲਿਆ ਕੋਨੂ ਨੇ। ਚੱਕ ਬਈ।
ਆਹ ਗਰਾਊਂਡ ਦੇ ਰੰਗ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਜੇ ਨਾ ਲੱਗੀ ਤਾਂ ਨਾ ਕਰਿਓ, ਤੁਹਾਡੀ ਮਰਜ਼ੀ। ਤੇ ਉਹ ਗਗਨ ਮੁੰਡਾ ਜਿਹੜਾ, ਉਹਦੀ ਮਿਹਨਤ ਆ ਇਹ। ਹੋਰ ਜਿਹੜੇ ਨਾਲ ਜੁੜੇ, ਨਿੰਮਾ ਫੌਜੀ ਸਪਾਂਸਰ ਕਰਦਾ ਇਹਨਾਂ ਨੂੰ ਖੇਡਾਂ ਖੂਡਾਂ। ਤੇ ਪਿੰਡ ਦੇ ਲੋਕ ਵੀ ਆਉਣ ਲੱਗ ਗਏ ਨਾਲ ਗਰਾਊਂਡ 'ਚ। ਆਹ ਦੇਖੋ ਗਿਆਨੀ, ਤਿੰਨ ਚਾਰ ਜਾਣੇ ਰਲ ਕੇ ਇਹ ਤਿਆਰੀ ਕਰਵਾ ਦਿੰਦੇ ਆ ਜਵਾਕਾਂ ਦੀ, ਬਿਨਾਂ ਪੈਸੇ ਤੋਂ, ਫ੍ਰੀ ਆਫ ਕੋਸਟ। ਤੇ ਯਾਰ ਚੱਲੇ ਘਰ ਨੂੰ, ਚੱਲੀਏ।